ਭਾਈ ਗੁਰਦਾਸ ਜੀ 12ਵੀਂ ਵਾਰ ਦੇ ਵਿੱਚ ਫਰਮਾਉਂਦੇ ਹਨ ਕਿ ਮੈਂ ਸਦਕੇ ਹਾਂ ਉਹਨਾਂ ਗੁਰਸਿੱਖਾਂ ਦੇ ਜੋ ਪੂਰੀ ਸ਼ਿੱਦਤ ਦੇ ਨਾਲ ਗੁਰਪੁਰਬ ਮਨਾਉਂਦੇ ਹਨ। ਫਰਮਾਨ ਹੈ, ਕੁਰਬਾਨੀ ਤਿਨ੍ਹਾਂ ਗੁਰਸਿੱਖਾਂ ਭਾਏ ਭਗਤ ਗੁਰਪੁਰਬ ਕਰੰਦੇ। ਪਰ ਮੇਰੀ ਸ਼ਿੱਦਤ ਉਦੋਂ ਡੋਲਣ ਲੱਗ ਜਾਂਦੀ ਹੈ ਜਦੋਂ ਮੈਂ ਹਰ ਗੁਰਪੁਰਬ ਦੀਆਂ ਤਰੀਕਾਂ ਦੇ ਵਿੱਚ ਫਰਕ ਵੇਖਦਾ ਹਾਂ। ਮਨੁੱਖਤਾ ਲਈ ਰਹਿਬਰ ਜਗਤ ਗੁਰੂ ਗੁਰੂ ਨਾਨਕ ਸਾਹਿਬ ਨਾਲ ਸਨੇਹ ਸਿਰਫ ਸਿੱਖ ਸਮਾਜ ਤੱਕ ਸੀਮਤ ਨਹੀਂ ਹੈ, ਪਰ ਜਿੱਥੇ-ਜਿੱਥੇ ਵੀ ਬਾਬਾ ਜੀ ਜ਼ਿਆਰਤ ਕਰਦੇ ਰਹੇ, ਲੋਕ ਉਹਨਾਂ ਤੋਂ ਮੁਤਾਸਰ ਹੁੰਦੇ ਰਹੇ। ਅੱਜ ਵੀ ਉਹਨਾਂ ਦੀ ਬਾਣੀ ਪੜ੍ਹ ਕੇ ਦੁਨੀਆ ਭਰ ਦੇ ਵਿੱਚ ਲੋਕ ਮਨਾਂ ਵਿੱਚ ਠੰਡਕ ਮਹਿਸੂਸ ਕਰਦੇ ਹਨ। ਐਸੇ ਪਰਉਪਕਾਰੀ ਰਹਿਬਰ ਆਪ ਸਹੰਦੇ ਦੁੱਖ, ਪਰ ਜਗਤ ਵਿੱਚ ਖੁਸ਼ੀਆਂ ਵਰਤਾਉਂਦੇ ਰਹੇ। ਜਿਵੇਂ ਸੜਦੀ ਬਲਦੀ ਧਰਤੀ ਉੱਤੇ ਰੁੱਖ ਰਾਹਗੀਰਾਂ ਨੂੰ ਠੰਡੀ ਛਾਂ ਅਤੇ ਖਾਣ ਨੂੰ ਮਿੱਠੇ ਫਲ ਦਿੰਦੇ ਹਨ, ਤਿਵੇਂ ਦੇ ਹਨ ਗੁਰੂ ਨਾਨਕ। ਧਰਤੀ ਉੱਤੇ ਰੁੱਖ ਸਿਰ ਤਲਵਾਇਆ, ਆਪ ਸਹੰਦੇ ਦੁੱਖ ਜਗ ਵਰਸਾਇਆ, ਫਲ ਦੇ ਲਾਹਨ ਭੁੱਖ ਵਟ ਵਗਾਇਆ, ਛਾਂਵ ਘਣੀ ਬਹਿ ਸੁਖ ਮਨ ਪਰਚਾਇਆ। ਐਸੇ ਹਨ ਖੁਸ਼ੀਆਂ ਵਰਤਾਉਂਦੇ ਗੁਰੂ ਨਾਨਕ। ਪਰ ਅਫਸੋਸ, ਅਸੀਂ ਅੱਜ ਤੱਕ ਵੀ ਸਿੱਖ ਪੰਥ ਦੇ ਬਾਨੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀ ਸਹੀ ਤਰੀਕ ਤੇ ਇਕਮਤ ਨਹੀਂ ਹੋ ਸਕੇ ਹਾਂ। ਪਿਛਲੇ ਸਵਾਲ ਵਿੱਚ ਪੁੱਛਿਆ ਗਿਆ ਸੀ ਕਿ ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਪੁਰਬ ਕੱਤਕ ਵਿੱਚ ਹੋਇਆ ਹੈ ਜਾਂ ਵਿਸਾਖ ਵਿੱਚ। ਇਸ ਦਾ ਜਵਾਬ ਜਾਣਨ ਤੋਂ ਪਹਿਲਾਂ ਅੱਜ ਦਾ ਸਵਾਲ। ਸਵਾਲ ਬਹੁਤ ਹੀ ਅਹਿਮ ਹੈ, ਜਵਾਬ ਆਪ ਸਾਰਿਆਂ ਨੂੰ ਪਤਾ ਹੈ, ਪਰ ਮੇਰੀ ਰਿਕੁਐਸਟ ਹੈ ਕਿ ਆਪ ਨੇ ਦੋ ਵਾਰ ਸੋਚ ਕੇ ਜਵਾਬ ਦੇਣਾ ਹੈ। ਆਪ ਜੀ ਨੂੰ ਪਤਾ ਹੈ ਕਿ ਗੁਰੂ ਨਾਨਕ ਸਾਹਿਬ ਆਪਣੀ ਪਹਿਲੀ ਉਦਾਸੀ ਦੌਰਾਨ ਜਗਨਨਾਥਪੁਰੀ ਉੜੀਸਾ ਵਿਖੇ ਗਏ, ਜਿੱਥੇ ਆਰਤੀ ਹੋ ਰਹੀ ਸੀ। ਉਹਨਾਂ ਨੂੰ ਵੀ ਆਰਤੀ ਵਿੱਚ ਸ਼ਾਮਲ ਹੋਣ ਦਾ ਸੱਦਾ ਦਿੱਤਾ ਗਿਆ, ਪਰ ਇੱਥੇ ਗੁਰੂ ਨਾਨਕ ਸਾਹਿਬ ਨੇ ਗਗਨ ਮਹਿ ਥਾਲ ਰਵ ਚੰਦ ਦੀਪਕ ਬਨੇ ਵਾਲਾ ਸ਼ਬਦ ਉਚਾਰ ਕੇ ਇੱਕ ਨਵੇਂ ਢੰਗ ਦੀ ਆਰਤੀ ਕਰਨ ਦਾ ਸੁਨੇਹਾ ਦਿੱਤਾ। ਅੱਜ ਤੁਸੀਂ ਦੱਸਣਾ ਹੈ ਕਿ ਗੁਰੂ ਸਾਹਿਬ ਵੱਲੋਂ ਦੱਸੀ ਗਈ ਇਹ ਆਰਤੀ ਕਿਵੇਂ ਕੀਤੀ ਜਾ ਸਕਦੀ ਹੈ। ਵਾਪਸ ਆਉਂਦੇ ਹਾਂ ਕੱਤਕ ਕੇ ਵਿਸਾਖ ਵੱਲ। ਗੁਰੂ ਨਾਨਕ ਦੇਵ ਜੀ ਦੇ ਪ੍ਰਗਟ ਹੋਣ ਦੇ ਦਿਨ ਦਾ ਨਿਰਣਾ ਕਰਨ ਲਈ ਜ਼ਰੂਰੀ ਹੈ ਕਿ ਗੁਰੂ ਸਾਹਿਬ ਜੀ ਦੀ ਜੋ ਮੌਜੂਦ ਜਨਮ ਸਾਖੀਆਂ ਹਨ, ਉਹਨਾਂ ਵਿੱਚ ਪ੍ਰਕਾਸ਼ ਦਿਹਾੜੇ ਕਦੋਂ ਦੱਸੇ ਗਏ ਹਨ, ਉਸ ਦਾ ਵਿਸ਼ਲੇਸ਼ਣ ਕੀਤਾ ਜਾਵੇ। ਪੁਰਾਤਨ ਜਨਮ ਸਾਖੀ ਵਿੱਚ ਲਿਖਿਆ ਹੈ, ਸੰਮਤ 1525 ਬਾਬਾ ਨਾਨਕ ਜਨਮਿਆ ਵਿਸਾਖ ਮਾਹੇ, ਤਿਤੀਆ ਚਾਨਣ ਰਾਤ ਅੰਮ੍ਰਿਤ ਵੇਲਾ ਪਹਿਰ ਰਾਤ ਰਹਿੰਦਿਆਂ ਕੂ ਜਨਮਿਆ। ਭਾਈ ਮਨੀ ਸਿੰਘ ਜੀ ਵੱਲੋਂ ਦੱਸੀ ਜਾਂਦੀ ਜਨਮ ਸਾਖੀ ਵਿੱਚ ਲਿਖਿਆ ਹੈ, ਸੰਮਤ 1526 ਵਿਸਾਖ ਸਮਾਂ ਸ਼ੁੱਕਰ ਪੱਖ ਪਹਿਰ ਰਾਤ ਰਹਿੰਦਿਆਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਅਵਤਾਰ ਧਾਰਿਆ।
ਮਹਿਮਾ ਪ੍ਰਕਾਸ਼ ਵਿੱਚ ਲਿਖਿਆ ਹੈ, "ਵੈਸਾਖ ਸੁਦੀ ਥਿਤ ਤੀਜ ਕੋ ਧਰਿਓ ਸੰਤ ਬਪ ਈਸ।" ਚੌਥੀ ਜਨਮ ਸਾਖੀ ਵੈਰੋਵਾਲ ਵਾਲੀ ਵਿੱਚ ਵੀ ਵਿਸਾਖ ਮਹੀਨਾ ਹੀ ਦੱਸਿਆ ਗਿਆ ਹੈ। ਕੇਵਲ ਭਾਈ ਬਾਲੇ ਵਾਲੀ ਜਨਮ ਸਾਖੀ ਵਿੱਚ ਗੁਰੂ ਨਾਨਕ ਸਾਹਿਬ ਦਾ ਕੱਤਕ ਦੀ ਪੂਰਨਮਾਸ਼ੀ ਦਾ ਜਨਮ ਦੱਸਿਆ ਗਿਆ ਹੈ। ਜਨਮ ਸਾਖੀ ਦੇ ਬੋਲ ਹਨ, ਸੰਮਤ 1526 ਕੱਤਕ ਦੀ ਪੂਰਨਮਾਸ਼ੀ ਨੂੰ ਨਾਨਕ ਜੀ ਜਨਮ ਲੀਤਾ, ਏਕ ਘੜੀ ਉੱਤੇ ਅੱਧੀ ਰਾਤ ਬੀਤੀ। ਭਾਈ ਸੰਤੋਖ ਸਿੰਘ ਜੀ ਵੱਲੋਂ ਰਚਿਤ ਸੂਰਜ ਪ੍ਰਕਾਸ਼ ਵਿੱਚ ਵੀ ਗੁਰੂ ਨਾਨਕ ਸਾਹਿਬ ਦੇ ਅਵਤਾਰ ਧਾਰਨ ਦੀ ਤਰੀਕ ਕੱਤਕ ਸੁਦੀ ਪੂਰਨਮਾਸ਼ੀ ਸੰਮਤ 1526 ਹੀ ਦੱਸਿਆ ਗਿਆ ਹੈ। ਜੋ ਸਿੱਖ ਸੂਰਜ ਪ੍ਰਕਾਸ਼ ਗ੍ਰੰਥ ਅਤੇ ਭਾਈ ਬਾਲੇ ਵਾਲੀ ਜਨਮ ਸਾਖੀ ਨੂੰ ਸਹੀ ਮੰਨਦੇ ਹਨ, ਉਹ ਇਸ ਗੱਲ ਤੇ ਵੀ ਪੂਰਨ ਭਰੋਸਾ ਰੱਖਦੇ ਹਨ ਕਿ ਗੁਰੂ ਸਾਹਿਬ ਦਾ ਪ੍ਰਕਾਸ਼ ਪੁਰਬ ਕੱਤਕ ਵਿੱਚ ਮਨਾਉਣਾ ਠੀਕ ਹੈ। ਪਰ ਸਿੱਖ ਪੰਥ ਦੇ ਲਿਖਾਰੀ ਕਰਮ ਸਿੰਘ ਹਿਸਟੋਰੀਅਨ ਆਪਣੀ ਕਿਤਾਬ ਕੱਤਕ ਕੇ ਵਿਸਾਖ ਵਿੱਚ ਦਲੀਲਾਂ ਦੇ ਕੇ ਭਾਈ ਬਾਲੇ ਵਾਲੀ ਜਨਮ ਸਾਖੀ ਨੂੰ ਬਿਪਰ ਅਤੇ ਮਹੰਤਾਂ ਦੀ ਸਾਜ਼ਿਸ਼ ਦੱਸਦੇ ਹਨ। ਭਾਈ ਕਰਮ ਸਿੰਘ ਹਿਸਟੋਰੀਅਨ ਵੀ ਵਿਸਾਖੀ ਵਿੱਚ ਗੁਰੂ ਨਾਨਕ ਸਾਹਿਬ ਦੇ ਆਗਮਨ ਪੁਰਬ ਦੇ ਹਿਮਾਇਤੀ ਹਨ। ਕਈ ਵਿਦਵਾਨਾਂ ਵੱਲੋਂ ਭਾਈ ਗੁਰਦਾਸ ਜੀ ਦੇ ਸ਼ਬਦ "ਸਤਿਗੁਰ ਨਾਨਕ ਪ੍ਰਗਟਿਆ, ਮਿਟ ਧੁੰਦ ਜਗ ਚਾਨਣ ਹੋਆ", ਇਸ ਸ਼ਬਦ ਵਿੱਚ ਆਈ ਪੰਕਤੀ "ਘਰ ਘਰ ਅੰਦਰ ਧਰਮਸਾਲ, ਹੋਵੇ ਕੀਰਤਨ ਸਦਾ ਵਿਸੋਵਾ" ਦੇ ਵਿੱਚ ਵਿਸੋਵਾ ਦਾ ਅਰਥ ਵਿਸਾਖੀ ਦੱਸਦੇ ਹਨ। ਕਈ ਸਿੱਖ ਵਿਦਵਾਨਾਂ ਅਨੁਸਾਰ ਸਿੱਖ ਹਿਸਟਰੀ ਉੱਤੇ ਕੰਮ ਕਰਨ ਵਾਲੇ ਮੈਕੈਲਿਫ ਦੀ ਲਿਖਤਾਂ ਵਿੱਚ ਲਿਖਿਆ ਮਿਲਦਾ ਹੈ ਕਿ 20ਵੀਂ ਸਦੀ ਤੱਕ ਪ੍ਰਕਾਸ਼ ਪੁਰਬ ਵਿਸਾਖ ਵਿੱਚ ਹੀ ਮਨਾਇਆ ਜਾਂਦਾ ਸੀ, ਪਰ ਬਾਅਦ ਵਿੱਚ ਸ੍ਰੀ ਦਰਬਾਰ ਸਾਹਿਬ ਦੇ ਮੁਖੀ ਗਿਆਨੀ ਸੰਤ ਸਿੰਘ, ਜੋ ਨਿਰਮਲੇ ਸੰਤ ਸਨ, ਉਹਨਾਂ ਨੇ ਕੱਤਕ ਦੀ ਪੂਰਨਮਾਸ਼ੀ ਨੂੰ ਪ੍ਰਕਾਸ਼ ਪੁਰਬ ਮਨਾਉਣ ਦੀ ਰੀਤ ਨੂੰ ਸ਼ੁਰੂ ਕੀਤਾ। ਸਿੱਖ ਮਿਸ਼ਨਰੀ ਕਾਲਜ ਦੇ YouTube channel ਉੱਪਰ 1376 ਨੰਬਰ ਵਾਲੀ ਵੀਡੀਓ ਉੱਪਰ ਕੱਤਕ ਕੇ ਵਿਸਾਖ ਵਿਸ਼ੇ ਉੱਪਰ ਬੋਲਦਿਆਂ ਸਰਦਾਰ ਤੇਜਿੰਦਰ ਸਿੰਘ ਜੀ ਨੇ ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਪੁਰਬ 15 ਅਪ੍ਰੈਲ 1469 ਦੱਸਿਆ ਹੈ ਅਤੇ ਪੰਥ ਨੂੰ ਇਕਜੁੱਟ ਹੋ ਕੇ ਇਸ ਦਿਨ ਮਨਾਉਣ ਦੀ ਪ੍ਰੇਰਨਾ ਕੀਤੀ ਹੈ। ਹੁਣ ਜ਼ਰੂਰਤ ਹੈ ਆਪਣੇ ਵਿੱਚ ਜਾਗਰੂਕਤਾ ਪੈਦਾ ਕਰਨ ਦੀ, ਸੈਮੀਨਾਰ ਅਤੇ ਸਮਾਗਮ ਕਰਨ ਦੀ। ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਈ, ਤਾਂ ਜੋ ਸ਼੍ਰੋਮਣੀ ਕਮੇਟੀ, ਸ੍ਰੀ ਅਕਾਲ ਤਖਤ ਸਾਹਿਬ ਅਤੇ ਹੋਰ ਸਿੱਖ ਸੰਸਥਾਵਾਂ ਗੁਰਪੁਰਬ ਦੀਆਂ ਤਰੀਕਾਂ ਤੇ ਸਹਿਮਤੀ ਬਣਾ ਸਕਣ। ਆਸ ਕਰਦੇ ਹਾਂ Understanding Gurbani ਦੀ ਇਹ ਕੋਸ਼ਿਸ਼ ਆਪ ਨੂੰ ਪਸੰਦ ਆਈ ਹੋਵੇਗੀ। Until then, keep spreading the true message of Guru Nanak to the world.